ਅਵੇ ਇੱਧਰ ਕਬੱਡੀ ਵਾਲਾ ਬੱਗਾ, ਇੱਧਰ ਆਪਣਾ ਮੈਚ ਸਟਾਰਟ ਹੋ ਗਿਆ ਰੇ।
ਹਾਂਜੀ ਗਾਇਸ, ਸਤਿ ਸ੍ਰੀ ਅਕਾਲ, welcome back to channel. Guys, hope ਕਰਦੇ ਵਧੀਆ ਹੋਵੋਗੇ ਤੇ ਆਪੇ ਵਧੀਆ ਵਾ। ਤੇ ਅੱਜ ਆਪਾਂ ਚੱਲੇ ਨੇ ਵਾਲੀਬਾਲ ਖੇਡਣ ਮਨਦੀਪ ਹੋਣਾ ਵੱਲ, ਮੈਂ ਨਾਲ ਤੇ ਗੁਰਦੇਵ, ਤੇ ਬੰਦੇ ਆਪਣੇ ਪੂਰੇ ਤਿਆਰ ਹੋਏ ਆ ਵਾਲੀਬਾਲ ਹਿੱਟਾਂ ਡੇ ਮਾਰਨ।
ਉਹ ਸੁੱਕੇ ਨੰਬਰ ਹੈਗਾ, ਸੁੱਕੇ ਨੰਬਰ ਹੈਗਾ। ਭੈਣ ਲੜਾਈ ਕਰਵਾ
ਤੇ ਹੁਣ ਜਾਂਦੇ ਆ। ਅੱਜ ਉਹਨੇ ਸੁੱਖ ਨਾਲ Scootry ਕੱਢ ਲਈ ਆਪਣੀ। ਚਲ ਆਇਆ ਮੋੜ।
ਆਰ ਗਾੜੀ
ਆਹ ਦੇਖੋ, ਆ ਕੀਤਾ ਹੀ ਹੁਣੇ।
ਮਾੜਾ ਜਿਹਾ ਚਲਾ ਦੇ, ਗਰਮ ਹੋ ਗਈ ਆ। ਇਹ ਪਰ ਐਕਸਪੈਰੀਮੈਂਟ ਆ ਟੇਪ ਕੀਤੀ ਮੰਮਾ, ਤੁਸੀਂ ਕਹਿੰਦੇ ਭੈਣ ਦੇ ਸਸਤਰ ਅਸਤਰ ਕਿਆ ਕਰੇ, ਟੇਪ ਕੀਤੀ ਘਰੇ। ਜੈਸੇ ਇੱਕ ਇੱਕ ਮਿੱਤਰ ਤਾਂ ਵੱਟ ਹੁੰਦੇ ਬੰਨੀ ਹੋ ਕਰਦੇ ਘੈਂਟ ਵੇ ਹੋਈ ਟੇਪ ਆ ਮਾਰੇ ਵੱਟ ਇਹ ਪਰ ਵੱਟ ਪਰ ਕਿਉਂ ਮੰਮਾ ਉਹ ਨਹੀਂ ਕੀਤੀ ਹੀਟ।
ਕਿਹੜੀ? ਓਕੇ।
ਓਕੇ ਹੈ ਨਾ?
ਰਾਣੀ ਕਵਾੜੀ ਆਏ।
ਰਾਣੀ ਮਾਰੀ ਆ
ਵੇ ਮੁੱਲਿਆ, ਇੱਧਰ ਆ ਵੇ ਮੁੱਲਿਆ, ਇੱਧਰ ਆ।
ਉਹੀ ਜਾਂਦਾ ਹੀ ਗੁਰੂ ਵਾਲਾ ਬਣ
ਚੱਲ ਗੁਰੂ ਵਾਲਾ ਬੰਨੀਏ ਵੀਰ ਜੀ, ਨਸ਼ਿਆਂ
ਆ ਸੱਦੀਏ ਆ ਕਰਨ ਡਿਆ ਵਾ। ਚੱਲ ਵਧੀਆ ਤਰੀਕੇ ਨਾਲ।
ਝੁੰਡੇ ਗਾਚੀਏ। ਲੋ ਵੀ ਮਿੱਤਰਾ, ਉਹਨੇ ਬੰਦੇ ਡੇ ਮੈਚ ਲਾਉਣ ਤੇ ਆ ਖੇਡਣ ਦੇ ਆ,
ਆ ਮੇਰਾ ਫੋਨ ਫੜ
ਤੇ ਆ ਬਾਟਿਆਂ ਵਿੱਚ ਲੱਗੇ ਆ, ਆ ਬਾਟਿਆਂ ਵਿੱਚ ਲੱਗੇ ਰਹਿੰਦੇ। ਇੱਕ ਉਧਰ
ਤੇ ਕੌਣ ਨਮੂਨੇ ਡੇ ਜੀ ਮਿੱਤਰ
ਨਮੂਨੇ। ਤੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਕਿੱਧਰ ਬੱਚਾ ਓਏ
ਵਲੋਗ ਨੂੰ ਲਾਸਟ ਤੱਕ ਜ਼ਰੂਰ ਵੇਖਿਓ, ਵਲੋਗ ਅੱਜ ਦਾ ਬਹੁਤ ਵਧੀਆ ਹੋਊਗਾ। ਤੇ ਚੈੱਕ ਕਰੋ, ਮਨਦੀਪ ਹਜੇ ਬਾਹਰ ਨਹੀਂ ਆਇਆ। ਮਨਦੀਪ ਨੂੰ ਬੁਲਾਈ ਓਏ।
ਓਏ
ਮੰਮਾ ਹੌਲੀ ਮਾਰਿਆ ਕਰ।
ਮਾਮਾ, ਇਹ ਫੋਨ ਕਿਹਨੇ ਮਾਰਦੇ?
ਤੇ ਹੁਣ ਮਨਦੀਪ ਆਉਂਦਾ ਵਾ ਤੇ ਫਿਰ ਮਿਲਦੇ ਆ।
ਆਣੇ ਦੋ ਮੈਨੂੰ ਮੈਂ ਚਪੇੜਾ ਮਾਰੂੰਗੀ ਤੇ ਤੇਰੇ ਬਾੜੇ ਤੇਰੇ ਬਾੜੇ ਤੇਰੇ ਬਾੜੇ ਤੇਰੇ।
ਉਹ
ਦੋ ਮਿੰਟ ਲੱਗ ਮੈਨੂੰ ਦੋ ਦੋ ਦੇ ਆਹ ਬੰਦਾ ਚੰਗਾ, ਇਹਨੇ ਦੋ ਵੜ ਦਿੱਤੇ ਮੈਨੂੰ ਮਿਲ ਗਏ। ਤੁਸੀਂ ਦੋਵੇਂ ਹੋਰ ਦੋ ਮੈਨੂੰ।
ਉਹ ਤੈਨੂੰ ਕਿਹਾ ਮੰਦੀ ਨੇ ਵਲੌਗ ਨਹੀਂ ਆਣਾ।
ਤੁਸੀਂ ਦੇਖ ਕੇ ਨਾ ਗਿੱਟੇ ਪਾੜ ਦੂੰ ਮੈਂ, ਗਿੱਟੇ ਪਾੜ ਦੂੰ।
ਪਹਿਲੀਆਂ ਨੇ ਭਜਾ ਤਾ ਈ।
ਅਜਾ ਹੀ ਡਿਆ ਫੜ ਹਵਾ ਸਤਾਉਣ ਡਿਆ।
ਓਏ ਦੇ ਦੇ ਆਪਸ਼ਨ ਨੇ ਨਾ ਦਊਗਾ, ਚਪੇੜਾ ਮਾਰਿਆ ਉਹਦੇ।
ਹਾਂ, ਆਵੇ ਚਪੇੜਾ ਮਾਰੇ ਮੈਂ।
ਉਹ ਵੱਡਾ ਹੀ ਸਾਡੇ ਤੋਂ।
ਹਾਂ, ਸਿਆਣਾ ਮੁੰਡਾ ਫਿਰ ਤੋਂ ਹਨਾ।
ਆਹੋ ਆਹ ਸਿਆਣਾ ਮੁੰਡਾ
ਆ ਨੀ ਸਿਆਣਾ ਹੈਗਾ ਇਹ।
ਅਰੇ ਗੋਲੀਆਂ ਮਾਰੀ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਪੀਓ ਕਾਫੀ।
ਲਿਆਓ ਯਾਰ ਇੱਕ ਵਾਰ ਮੈਨੂੰ ਦੋ।
ਕੀ ਕਰਨਾ?
ਪਿੱਲਾ ਨੀ ਤੈਨੂੰ ਕਿੱਲਾ ਦੇਣਾ।
ਅਵੇ ਇੱਧਰ ਕਬੱਡੀ ਵਾਲਾ ਬੱਗਾ ਬੱਗਾ ਆ ਗਿਆ ਜੀ ਆਪਣਾ।
ਬੱਗਾ ਕੰਨੇ ਵਾਲਾ।
ਇੱਧਰ ਇੱਧਰ ਆਪਣੇ ਕਬੱਡੀ ਵਾਲੇ ਖੰਨੇ ਵੀਰ ਜੀ ਆ ਗਏ ਹਨ ਤੇ ਇੱਧਰ ਆਪਣੇ ਰਾਹ ਭਾਰੀ ਆ ਗਏ ਹਨ ਤੇ ਬਾਕੀ ਇੱਧਰ ਰੋਡ ਤੇ ਹੀ ਵਾਲੀਬਾਲ ਖੇਡਣ ਡੇ ਆ ਤੇ ਬਾਕੀ ਵੇਖਦੇ ਆ ਤੇ ਉੱਧਰ ਲੋਕੀ ਨਿਆਣੇ ਉਹ ਇੱਧਰ ਨਾ ਮਾਰਦੇ ਆ ਵੀ।
ਇੱਧਰ ਬਹੁ ਵਜਣੀ ਆ। ਮੈਂ ਤੈਨੂੰ ਕਿਹਾ ਉੱਥੇ ਕਿਤੇ ਵੜ ਜਾ।
ਠੀਕ ਆ। ਤੇ ਉਧਰ ਆਪਣੇ ਨਿਆਣੇ ਡੇ ਨੇ ਪਿੰਡ ਦੇ, ਪਿੰਡ ਦੀ ਡੇਈ ਦੇ ਵੇਲੀ ਜਨਤਾ ਖੇਡਣ ਤੇ ਇੱਧਰ ਆਪਣੇ ਭਾਰੀ ਹੁਣੇ ਡੇ ਨੇ ਫੋਨ 'ਚ ਤੇ ਬਾਕੀ ਇੱਧਰ ਆਪਣੇ ਭਾਰੀ ਹੁਣੇ ਡੇ ਖੇਡਣਾ ਤੇ ਸਟਾਰਟ ਹੋਇਆ ਕੰਮ ਤੇ ਪਿੱਛੇ ਗੱਡੀ ਆ ਗਈ ਤੇ ਗੱਡੀ ਮਾਰ ਦੂਗੀ, ਛੇਤੀ ਆ ਜਾ। ਤੇ ਇੱਧਰ ਆਪਣੇ ਭਾਰੀ ਹੋਣੀ ਹਨ, ਗੱਡੀ ਗਈ ਤੇ ਖੇਡੋ ਹੁਣ। ਇੱਧਰ ਭਾਈ ਬਹੁਤ ਵਧੀਆ ਖੇਡਣ ਡੇ ਹਨ ਤੇ ਨਾਲ ਭੋਰੂ ਪੂਰਾ ਮਹਿਕਮਾ ਡਿਆ ਚੱਲਣ ਗਿਆ ਰਿਓ ਇੱਕ ਹੋਈ ਜਾਂਦਾ ਈ ਮੋਲਾ ਅਮੋਲਾ ਦਾ ਲੋਲਾ ਉਹ ਮੈਂ ਆ ਮੁੰਡਾ ਰੇ ਮੋਲਾ ਕੱਦਾ ਵੀਰ ਜੀ ਕੈਮ ਜੋ ਇੱਧਰ ਆਪਣੇ ਵਾਲੀਬਾਲ ਖੇਡਣ ਦੇ ਨਾਲੇ ਘਰ ਪਹੁੰਚਾਤੀ ਔਰ
ਉਧਰ ਬਾਹਰ ਰੱਖਿਆ ਮਦੀਪ ਨਾਲ ਓਏ ਪਿਆ ਓਏ ਓਏ, ਇਹਨੂੰ ਇਗਨੋਰ ਕਰਿਆ ਵੀ ਬੋਲੀ ਜਾਣ ਡਿਆ। ਓਏ ਮੈਂ ਇਹਨੂੰ ਮੈਂ ਇਹਨੂੰ ਇਗਨੋਰ ਕਰਿਆ।
ਤੇ ਇੱਧਰ ਆਵੇ ਭਾਰੀ ਹੁਣ ਢੇਰ ਖੇਡਣਾ ਹੈ ਜਾਂ ਦੜੀ ਦੇ ਖੇਡਣ ਭਾਂਡੇ
ਚੱਲ
ਮਗਿਆ ਹੈ ਕੁੜੇ
ਲੈ ਵੀ ਮਿੱਤਰੋ, ਹੁਣ ਜਾਣੇ ਘਰ ਤੇ ਫੁੱਟਬਾਲ ਨਾਲ ਹੀ ਜੇ ਲਿਬੜ ਗਿਆ। Scootry ਕਿੱਥੇ ਆ? ਨਾ ਨਾ। ਓਏ ਡਿੱਗ ਗਿਆ।
ਕੰਟੈਂਟ ਬਣ ਗਿਆ, ਕੰਟੈਂਟ।
ਵੀ ਮਿੱਤਰੋ, ਹੁਣ ਜਾਣੇ ਕੋ ਖਾਣ ਪੀਣ ਤੇ ਜਾਂਦੇ ਹੁਣ। ਉਹ ਵੀ ਮਿੱਤਰੋ ਗੋਲ ਗੱਪੇ ਖਾ ਲਈਏ ਹੁਣ।
ਹੈ ਕੀ ਕਹਿੰਦੀ ਦਵਾ ਲਿਆ ਜਾ
ਸੂਜੀ ਵਾਲੇ।
ਚੱਲ ਸੇ ਔਖਾ, ਇੱਧਰ ਇੱਧਰ ਮੂੰਹ ਹੀ ਬੜਾ ਹੁੰਦਾ। ਵੇਖੀ ਵੇਖੀ। ਓਏ ਓਏ
ਓਏ ਗੋਡੇ ਗੋਡੇ ਮੈਲ ਵੇਖ।
ਓਏ
ਬੇਇੱਜ਼ਤੀ ਨਾ ਕਰੋ ਮੇਰੀ।
ਖਾਣਾ ਕੁਝ
ਹੈਲੋ ਦਾ ਲਓ ਕੋਈ।
ਬਹੁ ਮੇਰੇ।
ਤੇ ਹਾਂਜੀ ਗਾਇਸ, ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ, ਚੈਨਲ ਨੂੰ ਕਰਨਾ ਸਬਸਕ੍ਰਾਈਬ। ਮਿਲਦੇ ਨੈਕਸਟ ਵਲੌਗ ਨਾਲ, ਰੱਬ ਰਾਖਾ।
A few moments later.
Scootry ਹੋ ਗਈ ਹੈ ਪੰਚਰ।
ਹਾਂਜੀ, ਇੱਧਰ ਪਕੌੜੇ ਪਾਰਟੀ ਵਾ।
ਲਓ ਵੀ ਮਿੱਤਰੋ, ਇੱਧਰ ਸਕੂਟਰੀ ਹੋ ਗਈ ਪੈਂਚਰ ਤੇ ਬੰਦੇ ਆਪਣੇ ਪੂਰੇ ਖੁਸ਼, ਇੰਨੇ ਪੈਂਚਰ ਕਰਵਾਈ। ਸਾਹ ਛੱਡ ਗਈ ਆ ਡਾਲ, ਸਾਹ ਛੱਡ ਗਈ ਵਿਚਾਰੀ।
ਇਹ ਪਟਾਕੇ ਵਾਲਾ ਬਣਾਉਣ ਡਿਆ ਸੀ।
ਇਹ ਗੱਲਾਂ ਨਹੀਂ ਦੱਸੀ ਦੀਆਂ ਹੁੰਦੀਆਂ।
ਉਹ ਬਣ ਕੇ ਥੰਮ ਲੈਣਾ, ਉਹ ਪੈਂਚਰ ਲਵਾ ਲਾ।
ਲੈ ਲਓ ਲੋੜ ਵਿੱਚ।